ਜਿਹੜਾ ਲੋਕਲ ਐਮਐਸਐਮਈ ਕਹਿੰਦੇ ਜਿਹਨੂੰ, ਉਹ ਵੀ ਪੰਜਾਬ ਦੀ ਜਾਨ ਹੈ, ਖਾਸ ਤੌਰ ਤੇ ਲੁਧਿਆਣਾ, ਜਲੰਧਰ ਸਪੋਰਟਸ ਦਾ ਹੈ, ਟੈਕਸਟਾਈਲ ਦਾ ਅੰਮ੍ਰਿਤਸਰ ਹੈ। ਤੇ ਦੋ ਲੱਖ ਅਠਾਨਵੇਂ ਹਜ਼ਾਰ ਐਮਐਸਐਮਈ ਜਿਹੜੇ ਰਜਿਸਟਰ ਹੋਏ ਨੇ, ਜਿਹੜੇ ਕਿ ਨਾਰਥ ਇੰਡੀਆ ਦੇ ਵਿੱਚੋਂ ਪਹਿਲੇ ਨੰਬਰ ਤੇ ਪੰਜਾਬ ਇਹਦੇ ਵਿੱਚ ਆਇਆ ਹੈ। ਸੋ ਬਿਜਲੀ ਦੇ ਵਿੱਚ ਕਹੀਏ ਤਾਂ ਵਾਅਦਾ ਕੀਤਾ ਸੀ ਤਾਂ ਤਿੰਨ ਤਿੰਨ ਸੌ ਯੂਨਿਟ ਪਰ ਮੰਥ ਫ੍ਰੀ ਚੱਲ ਰਿਹਾ ਹੈ। ਛੇ ਸੌ ਯੂਨਿਟ ਦਾ ਸਾਈਕਲ ਹੈ, ਦੋ ਮਹੀਨੇ ਬਾਅਦ ਬਿੱਲ ਆਉਂਦਾ ਹੈ। ਲਗਭਗ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਫੈਸਲਾ ਲੈ ਲਿਆ ਜਿਹਦੇ ਨਾਲ ਬਿਜਲੀ ਬੋਰਡ ਘਾਟੇ ਚਲਾ ਗਿਆ। ਪੀਐਸਪੀਸੀਐਲ ਦੀ ਜਿਹੜੀ ਘਰੇਲੂ ਤੇ ਖੇਤ ਖੇਤਾਂ ਵਾਲੀ ਜਿਹੜੀ ਬਿਜਲੀ ਦੀ ਸਬਸਿਡੀ ਹੈ, ਉਹ ਵੀ ਟਾਈਮ ਸਿਰ ਦਿੰਨੇ ਆ। ਤੇ ਨਾਲ ਨਾਲ ਇੱਕ ਹੋਰ ਉਲਟੀ ਗੰਗਾ ਬਹਾਈ, ਜਿਹੜੀ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ, ਕਿ ਜੀਵੀਕੇ ਕੰਪਨੀ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ ਪੰਜ ਸੌ ਚਾਲੀ ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ ਪੰਜ ਸੌ ਚਾਲੀ ਮੈਗਾਵਾਟ ਦਾ। ਆਮ ਤੌਰ ਤੇ ਤੁਸੀਂ ਦੇਖਦੇ ਹੋਵੋਗੇ, ਸਰਕਾਰਾਂ ਬਣਨ ਤੋਂ ਬਾਅਦ ਆਪਣੇ ਦੋਸਤਾਂ ਮਿੱਤਰਾਂ ਨੂੰ ਸਰਕਾਰੀ ਜਿਹੜੀਆਂ ਬਿਲਡਿੰਗਾਂ ਨੇ, ਸੰਸਥਾਵਾਂ ਨੇ, ਉਹ ਕੌਡੀਆਂ ਦੇ ਭਾਅ ਵੇਚ ਦਿੱਤੀਆਂ ਜਾਂਦੀਆਂ, ਪਰ ਅਸੀਂ ਖਰੀਦਿਆ। ਸੋ ਇਹ ਪਛਵਾੜਾ ਜਿਹੜਾ ਝਾਰਖੰਡ ਦੇ ਵਿੱਚ ਕੋਲੇ ਦੀ ਖਾਨ ਹੈ, ਬੰਦ ਪਈ ਸੀ, ਉਹਨੂੰ ਚਲਾਇਆ। ਉਹਦੇ ਚਲਾਉਣ ਨਾਲ ਹਜ਼ਾਰ ਕਰੋੜ ਰੁਪਈਆ ਬਾਹਰੋਂ ਕੋਲਾ ਜਿਹੜਾ ਮਹਿੰਗਾ ਮਿਲਦਾ ਸੀ, ਉਹਦਾ ਬਚ ਗਿਆ ਜੀ। ਸੋ ਇਸ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਆ ਕਿ ਢਿੱਡ ਬੰਨ ਬੰਨ ਕੇ ਗੁਜ਼ਾਰਾ ਜਿਵੇਂ ਕੋਈ ਲਾਣੇਦਾਰ ਕਰਦਾ ਘਰ ਦਾ, ਕਿਤੋਂ ਵੀ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ, ਅਸੀਂ ਉਸ ਹਿਸਾਬ ਤੇ ਪੰਜਾਬੀਆਂ ਦੇ ਪੈਸੇ ਨੂੰ ਉਸ ਤਰੀਕੇ ਨਾਲ ਵਰਤ ਰਹੇ ਹਾਂ ਕਿ ਉਹ ਉਹ ਖਜ਼ਾਨੇ 'ਚ ਵੀ ਰਵੇ ਤੇ ਲੋਕਾਂ ਨੂੰ ਵੀ ਸਹੂਲਤਾਂ ਉਹਦੀਆਂ ਮਿਲਦੀਆਂ ਰਹਿਣ। ਤੇ ਇੱਕ ਨਵੀਂ ਹੋਰ ਚੀਜ਼ ਹੋਈ ਦੇਸ਼ ਦੇ ਵਿੱਚ, ਐਸਐਸਐਫ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖਿਆ ਹੋਣੀਆਂ ਗੱਡੀਆਂ ਬਾਹਰ, ਤੁਸੀਂ ਜਾਂਦੇ ਹੋਵੋਗੇ ਕਿਤੇ ਤਾਂ ਬੜੀਆਂ ਸ਼ਾਨਦਾਰ ਗੱਡੀਆਂ ਉਹਨਾਂ ਕੋਲੇ, ਮੁੰਡੇ ਕੁੜੀਆਂ ਖੜੇ ਨੇ, ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ ਉਹਨਾਂ ਕੋਲੇ, ਗੈਸ ਕਟਰ ਵੀ ਨੇ ਉਹਨਾਂ ਕੋਲੇ, ਆਰੀ ਦੇ ਬਲੇਡ ਵੀ ਨੇ ਉਹਨਾਂ ਕੋਲੇ, ਸਟ੍ਰੈਚਰ ਵੀ ਨੇ, ਫਸਟ ਏਡ ਦਾ ਸਮਾਨ ਹੈ। ਜਿੱਤੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ ਚ ਪਹੁੰਚਾ ਦਿਓ। ਹੋ ਸਕਦਾ ਹਸਪਤਾਲ ਵਾਸਤੇ ਪਿੱਛੇ ਜਾਣਾ ਪਵੇ, ਪਿਛਲਾ ਹਸਪਤਾਲ ਨੇੜੇ ਹੈ, ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ। ਤੇ ਤੁਹਾਨੂੰ ਦੱਸਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਕ ਸਾਲ ਹੋ ਗਿਆ ਲਗਭਗ, ਇੱਕ ਸਾਲ ਦੇ ਵਿੱਚ ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ, ਅੜਤਾਲੀ ਪਰਸੈਂਟ, ਜਿਹਦਾ ਕਿ ਇੰਟਰਨੈਸ਼ਨਲ ਲੈਵਲ ਤੇ ਜਿਸ ਦੀ ਗੱਲ ਚਰਚਾ ਹੋ ਰਹੀ ਹੈ। ਹੋਰ ਕਈ ਸਟੇਟਾਂ ਜਿਹੜੀਆਂ ਉਹ ਸਾਥੋਂ ਪੁੱਛ ਰਹੀਆਂ ਨੇ, ਤੁਸੀਂ ਕਿਵੇਂ ਕੀਤਾ ਲਾਗੂ, ਟ੍ਰੇਨਿੰਗ ਕਿੱਥੇ ਦਿੱਤੀ ਤੇ ਕਿਸ ਤਰ੍ਹਾਂ ਤੁਸੀਂ ਇਹਨੂੰ ਇੰਪਲੀਮੈਂਟ ਕਰਦੇ ਹੋ। ਅਸੀਂ ਕਿਹਾ ਜੀ ਜਦੋਂ ਮਰਜ਼ੀ ਆ ਜਾਓ, ਅਸੀਂ ਤੁਹਾਨੂੰ ਦੱਸ ਦਾਂਗੇ ਸਾਰਾ ਕੁਝ। ਤੇ ਬਾਕੀ ਲਾਅ ਐਂਡ ਆਰਡਰ ਦੇ ਵਿੱਚ ਬਹੁਤ ਸਫਲਤਾ ਮਿਲੀ ਹੈ, ਖਾਸ ਤੌਰ ਤੇ ਬਾਰਾਂ ਹਜ਼ਾਰ ਦੋ ਸੌ ਪਚਵੰਜਾ ਜਿਹੜੇ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ 'ਚ ਦੋ ਸੌ ਦਸ ਵੱਡੇ, ਜਿਹਨੂੰ ਵੱਡੀਆਂ ਮੱਛੀਆਂ ਕਹਿੰਦੇ ਉਹ ਨੇ। ਉਨਾਨਵੇਂ ਸੌ ਪੈਂਤੀ ਐਫ ਆਈ ਆਰ ਦਰਜ ਕੀਤੀਆਂ ਗਈਆਂ, ਤਿੰਨ ਸੌ ਪੈਂਤੀ ਕਰੋੜ ਰੁਪਏ ਦੀ ਕੀਮਤ ਵਾਲੀਆਂ ਪੰਜ ਸੌ ਇਕੱਤੀ ਜਾਇਦਾਦਾਂ ਵੀ ਜ਼ਬਤ ਕੀਤੀਆਂ। ਕਿਉਂਕਿ ਜਦੋਂ ਉਹ ਕਾਹਦੇ ਵਾਸਤੇ ਵੇਚਦੇ ਨਸ਼ਾ, ਵੀ ਸਾਡੇ ਕੋਲ ਜਾਇਦਾਦ ਬਣ ਜਾਊਗੀ, ਅਸੀਂ ਕੋਠੀਆਂ ਪਲਾਟ ਖਰੀਦ ਲਾਂਗੇ। ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜੇ ਕਿ ਨਾਲੇ ਤਾਂ ਜੇਲ੍ਹ ਹੋਊਗੀ ਤੇ ਨਾਲੇ ਉਹ ਜਿਹੜੀਆਂ ਪਾਪ ਦੀ ਕਮਾਈ ਦੀਆਂ ਖਰੀਦੀਆਂ ਹੋਈਆਂ ਜਾਇਦਾਦਾਂ ਨੇ ਉਹ ਵੀ ਸਰਕਾਰ ਲੈ ਜਾਊਗੀ, ਫਿਰ ਉਹਨਾਂ ਨੂੰ ਇਸ ਗੱਲ ਦਾ ਪਛਤਾਵਾ ਹੁੰਦਾ ਕਿ ਅਸੀਂ ਗਲਤ ਕੰਮਾਂ 'ਚ ਪਏ। ਲਗਭਗ ਗਿਆਰਾਂ ਸੌ ਕਿਲੋ ਹੈਰੋਇਨ ਬਰਾਮਦ ਕੀਤੀ, ਦੋ ਪੁਆਇੰਟ ਚੁਰਾਨਵੇਂ ਕਰੋੜ ਗੋਲੀਆਂ, ਕੈਪਸੂਲ, ਟੀਕੇ, ਨਸ਼ੀਲੀਆਂ ਸ਼ੀਸ਼ੀਆਂ, ਚੌਦਾਂ ਯਾਨੀ ਕਿ ਪੌਣੇ ਪੰਦਰਾਂ ਕਰੋੜ ਰੁਪਏ ਡਰੱਗ ਮਨੀ ਬਰਾਮਦ ਕੀਤੀ ਹੈ। ਤੇ ਐਨਡੀਪੀਐਸ ਕੇਸਾਂ 'ਚ ਅੱਠ ਸੌ ਤਰਤਾਲੀ ਭਗੌੜੇ ਗ੍ਰਿਫਤਾਰ ਕੀਤੇ ਨੇ, ਕਿਉਂਕਿ ਆਪਣੀ ਬਾਰਡਰ ਸਟੇਟ ਹੈ, ਪੰਜ ਸੌ ਚੌਂਤੀ ਕਿਲੋਮੀਟਰ ਦੇ ਲਗਭਗ ਸਾਡਾ ਬਾਰਡਰ ਪਾਕਿਸਤਾਨ ਨਾਲ ਲੱਗਦਾ, ਤੇ ਉਧਰੋਂ ਅਕਸਰ ਸ਼ਰਾਰਤਾਂ ਹੁੰਦੀਆਂ ਰਹਿੰਦੀਆਂ ਨੇ, ਡਰੋਨ ਰਾਹੀਂ ਜਾਂ ਕਿਸੇ ਵੀ ਤਰੀਕੇ ਨਾਲ ਇੱਧਰ ਨਸ਼ਾ ਭੇਜਣ ਦੀਆਂ। ਸੋ ਸਾਡੀ ਪੰਜਾਬ ਪੁਲਿਸ ਬੀਐਸਐਫ ਨਾਲ ਮਿਲ ਕੇ ਬਹੁਤ ਇਸ ਮਾਮਲੇ 'ਚ ਸਤਰਕ ਰਹਿੰਦੀ ਹੈ, ਕਿਉਂਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਇਹ ਸਾਡਾ ਵਾਅਦਾ ਹੈ। ਤੇ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਦੇਖੋ ਹਰ ਸਾਲ ਲਗਭਗ ਇੱਕੀ ਸੌ ਬਾਈ ਸੌ ਮੁਲਾਜ਼ਮ ਜਿਹੜੇ ਨੇ ਵੱਖ-ਵੱਖ ਅਹੁਦਿਆਂ ਤੇ ਜਿਹੜੇ ਨੇ ਉਹ ਰਿਟਾਇਰ ਹੁੰਦੇ ਨੇ। ਪਹਿਲਾਂ ਕੀ ਹੁੰਦਾ ਸੀ, ਸਰਕਾਰ ਕੀ ਕਰਦੀ ਸੀ, ਆਖਰੀ ਸਾਲ ਕਹਿ ਦਿੰਦੀ ਸੀ ਕਿ ਜੀ ਅੱਠ ਹਜ਼ਾਰ ਜਾਂ ਦਸ ਹਜ਼ਾਰ ਪੁਲਿਸ ਦੇ ਵਿੱਚ ਭਰਤੀ ਕਰਾਂਗੇ। ਉਹ ਜਿਹੜੇ ਮੁੰਡੇ ਕੁੜੀਆਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ, ਤਿੰਨ ਸਾਲ ਲੰਘ ਗਏ, ਓਵਰੇਜ ਵੀ ਹੋ ਗਏ ਇਸ ਦੌਰਾਨ। ਤਾਂ ਅਸੀਂ ਕਿਹਾ ਕਿ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਮਈ ਜੂਨ 'ਚ ਪੇਪਰ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ ਤੇ ਨਵੰਬਰ 'ਚ ਟੈਸਟ ਦਾ ਰਿਜ਼ਲਟ ਆ ਕੇ ਦਸੰਬਰ ਤੱਕ ਅਠਾਰਾਂ ਸੌ ਪੁਲਿਸ ਮੁਲਾਜ਼ਮ, ਕਾਂਸਟੇਬਲ, ਤਿੰਨ ਸੌ ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ। ਯਾਨੀ ਕਿ ਉਸੇ ਸਾਲ ਹੀ ਨਾਲੇ ਤਾਂ ਵੱਧ ਟਾਈਮ ਮਿਲੂਗਾ ਸਰਵਿਸ ਦਾ, ਤਰੱਕੀਆਂ ਦੇ ਚਾਂਸ ਵਧਣਗੇ ਤੇ ਨਾਲੇ ਪ੍ਰੈਕਟਿਸ ਕਰਨ ਦਾ ਜਾਂ ਗਰਾਊਂਡ ਜਾਣ ਦਾ ਮੌਕਾ ਮਿਲੂਗਾ, ਜਿਹਦੇ ਨਾਲ ਨਸ਼ੇ ਜਾਂ ਲੜਾਈਆਂ ਪੜਾਈਆਂ ਜਾਂ ਕੋਈ ਹੋਰ ਇੱਧਰਲੇ ਗਲਤ ਕੰਮਾਂ ਤੋਂ ਨੌਜਵਾਨ ਬਚਣਗੇ। ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਨਵੀਆਂ ਜਿਹੜੀਆਂ ਅਸਾਮੀਆਂ ਉਹਨਾਂ ਨੂੰ ਸਿਰਜਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਤੁਸੀਂ ਹੈਰਾਨ ਹੋਵੋਗੇ, ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਵੀ ਅੱਸੀ ਹਜ਼ਾਰ ਪੰਜਾਬ ਪੁਲਿਸ ਦਾ ਨਫਰੀ ਸੀ, ਦੋ ਹਜ਼ਾਰ ਪੱਚੀ ਚ ਵੀ ਅੱਸੀ ਹਜ਼ਾਰ ਹੀ ਹੈ। ਕ੍ਰਾਈਮ ਵੀ ਵੱਧ ਗਿਆ, ਕ੍ਰਾਈਮ ਦੇ ਤਰੀਕੇ ਵੀ ਬਦਲ ਗਏ, ਪਾਪੂਲੇਸ਼ਨ ਵੀ ਵੱਧ ਗਈ। ਸੋ ਇਹਦੇ ਬਾਰੇ ਕਦੇ ਕਿਸੇ ਨੇ ਸੋਚਿਆ ਨਹੀਂ। ਇਹ ਇਸੇ ਕਰਕੇ ਸਾਡੇ ਜਿਹੜੇ ਜਵਾਨ ਹੈ ਉਹਨਾਂ ਦਾ ਤੇ ਬਰਡਨ ਬਹੁਤ ਰਹਿੰਦਾ ਕਿ ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਡਿਊਟੀਆਂ, ਤੇ ਜਦੋਂ ਕੋਈ ਘਟਨਾ ਹੋ ਜੇ ਜਾਂ ਕੋਈ ਹੋਰ ਤਾਂ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ ਕਿ ਪੁਲਿਸ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਮੈਂ ਕਹਿੰਦਾ ਇਹ ਵੀ ਇਨਸਾਨ ਹੀ ਨੇ, ਸਾਡੇ ਹੀ ਭੈਣ ਭਰਾ ਨੇ, ਤੇ ਇਹਨਾਂ ਨੂੰ ਵੀ ਉਹੀ ਮਾਹੌਲ ਮਿਲਣਾ ਚਾਹੀਦਾ ਕਿ ਛੁੱਟੀ ਵੀ ਹੋਵੇ, ਬੱਚਿਆਂ ਨਾਲ ਵੀ, ਪਰਿਵਾਰਾਂ ਨਾਲ ਇਹ ਆਪਣਾ ਟਾਈਮ ਸਪੈਂਡ ਕਰਨ, ਫਿਰ ਡਿਊਟੀ ਵੀ ਕਰਨ, ਤਾਂ ਜ਼ਿਆਦਾ ਵਧੀਆ ਡਿਊਟੀ ਕਰਨਗੇ। ਤੇ ਬਾਕੀ ਜਦੋਂ ਕਿਸੇ ਪੁਲਿਸ ਜਵਾਨ ਦੀ ਰੱਬ ਨਾ ਕਰੇ ਕਿਸੇ ਡਿਊਟੀ ਦੌਰਾਨ ਮੌਤ ਹੁੰਦੀ ਹੈ, ਇੱਕ ਕਰੋੜ ਰੁਪਈਆ ਐਕਸ ਗ੍ਰੇਸ਼ੀਆ ਸਰਕਾਰ ਵੱਲੋਂ ਹੈ ਤੇ ਇੱਕ ਕਰੋੜ ਰੁਪਈਆ H D F C bank ਵੱਲੋਂ ਜਿਹੜਾ ਅਲੱਗ ਤੋਂ ਦਿੱਤਾ ਜਾਂਦਾ। ਦੋ ਕਰੋੜ ਰੁਪਈਆ ਪੰਜਾਬ ਪੁਲਿਸ ਦੇ ਜਵਾਨ ਨੂੰ ਡਿਊਟੀ ਦੌਰਾਨ ਸ਼ਹੀਦ ਤੇ। ਚਲੋ ਇਹ ਕੋਈ ਸ਼ਹੀਦੀ ਦੀ ਕੀਮਤ ਤਾਂ ਨਹੀਂ ਹੈਗੀ, ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਘੱਟੋ ਘੱਟ ਪਰਿਵਾਰ ਆਰਥਿਕ ਤੌਰ ਤੇ ਨਾ ਰੋਲੇ, ਇਸ ਗੱਲ ਨੂੰ ਅਸੀਂ ਮੇਕ ਸ਼ੋਰ ਜਿਹੜਾ ਉਹ ਕਰਦੇ ਹਾਂ। ਤੇ ਖੇਤੀ ਮਾ ਖੇਤੀ ਦੇ ਮਾਮਲੇ 'ਚ ਗੰਨੇ ਦਾ ਇਸ ਵਕਤ ਦੇਸ਼ ਦੇ ਵਿੱਚ ਸਭ ਤੋਂ ਵੱਧ ਭਾਅ ਪੰਜਾਬ ਦਿੰਦਾ ਚਾਰ ਸੌ ਇੱਕ ਰੁਪਈਆ। ਔਰ ਸਰਕਾਰ ਕਿਸਾਨ ਮਿਲਣੀ ਹੁੰਦੀ ਰਹਿੰਦੀ, ਉਹਦੇ ਨਾਲ ਪਤਾ ਲੱਗਦਾ ਰਹਿੰਦਾ ਕਿ ਕਿਹੜੇ ਇਲਾਕੇ 'ਚ ਕਿਹੜੀ ਫਸਲ, ਕਿਹੜਾ ਕਿਹੜੀ ਫਸਲ ਨੂੰ ਕਿਹੜਾ ਕੀੜਾ ਲੱਗਦਾ ਜਾਂ ਲੋਕਾਂ ਦੇ ਜਿਹੜੇ ਸੁਝਾਅ ਨੇ ਉਹ ਨੋਟ ਕਰਦੇ ਰਹਿੰਦੇ ਆ। ਤੇ ਪੰਦਰਾਂ ਸੌ ਰੁਪਈਆ ਪਰ ਏਕੜ ਝੋਨੇ ਦੀ ਸਿੱਧੀ ਬਿਜਾਈ ਦਾ ਅਸੀਂ ਦਿੰਨੇ ਆ। ਤੇ ਨਾਲ ਨਾਲ ਜਿਹੜਾ ਸੀ ਸੀ ਆਰ ਹੈ ਉਹ ਪੈਸਾ ਨਾਲ ਦੀ ਨਾਲ ਚੌਵੀ ਘੰਟਿਆਂ ਦੇ ਵਿੱਚ ਵਿੱਚ ਖਾਤਿਆਂ 'ਚ ਚਲਿਆ ਜਾਂਦਾ। ਹੁਣ ਤੱਕ ਵੱਡੀ ਰਾਹਤ ਦਿੰਦੇ ਆ ਅਠਾਰਾਂ ਟੋਲ ਪਲਾਜ਼ੇ। ਅਸੀਂ ਇਹ ਤਾਂ ਕਈ ਵਾਰੀ ਪੁੱਛ ਲੈਂਦੇ ਪੱਤਰਕਾਰ, ਗਰੰਟੀਆਂ ਪੂਰੀਆਂ, ਆਹ ਤਾਂ ਗਰੰਟੀ ਵੀ ਨਹੀਂ ਦਿੱਤੀ ਸੀ ਅਸੀਂ। ਅਠਾਰਾਂ ਟੋਲ ਪਲਾਜ਼ੇ ਜਿਹੜੇ ਕਿ ਆਪਦੀ ਮਿਆਦ ਤੋਂ ਵੱਧ ਚੱਲ ਚੁੱਕੇ ਸੀ, ਅਠਾਰਾਂ ਟੋਲ ਪਲਾਜ਼ੇ ਜਿਹੜੇ ਨੇ ਉਹ ਬੰਦ ਕੀਤੇ ਕਿਉਂਕਿ ਉਹਨਾਂ ਦੀ ਮਿਆਦ ਖਤਮ ਹੋ ਗਈ ਸੀ। ਮਿਆਦ ਬੰਦ ਤਾਂ ਉਹ ਬਹੁਤ ਚਿਰ ਪਹਿਲਾਂ ਹੋਣੇ ਚਾਹੀਦੇ ਸੀ, ਪਰ ਉਸ ਮਿਆਦ ਦੇ ਵਿੱਚ ਹਿੱਸਾ ਪਾ ਲਿਆ ਸਾਡੇ ਚੁਣੇ ਹੋਏ ਨੁਮਾਇੰਦਿਆਂ ਨੇ ਵੀ ਇੰਨੇ ਦਿਨ ਦਾ ਤੇਰਾ, ਇੰਨੇ ਦਿਨ ਦਾ ਮੇਰਾ, ਚੱਲੀ ਜਾਣ ਦੇ, ਲੋਕਾਂ ਨੂੰ ਕੀ ਪਤਾ ਲੱਗਦਾ ਕਿੰਨੀ ਤਰੀਕ ਤੱਕ ਹੈ। ਇਹਦੇ ਨਾਲ ਹੁਣ ਤੱਕ ਦੋ ਸੌ ਪੱਚੀ ਕਰੋੜ ਰੁਪਇਆ ਇੱਕ ਸਾਲ ਦਾ ਜਿਹੜਾ ਉਹ ਲੋਕਾਂ ਦਾ ਬਚਿਆ ਜੀ, ਬਾਹਠ ਲੱਖ ਰੁਪਇਆ ਇੱਕ ਦਿਨ ਦਾ, ਟੋਲ ਪਲਾਜ਼ੇ ਜਿਹੜੇ ਬੰਦ ਕੀਤੇ। ਤੇ ਦਿੱਲੀ ਤੋਂ ਪੰਜਾਬ ਹਵਾਈ ਅੱਡੇ ਤੱਕ ਸਿੱਧੀਆਂ ਬੱਸਾਂ ਨੇ, ਆਧੁਨਿਕ ਸਹੂਲਤਾਂ ਵਾਲੀਆਂ, ਕਿਰਾਇਆ ਪੰਜਾਹ ਫੀਸਦੀ ਤੋਂ ਵੀ ਘੱਟ ਹੈ ਜਿਹੜੀਆਂ ਦੂਜੀਆਂ ਬੱਸਾਂ ਨੇ। ਤੇ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਪੰਜਾਬ ਹੈਲਪ ਸੈਂਟਰ ਖੋਲ੍ਹਿਆ ਅਰਾਈਵਲ ਤੇ। ਕਈ ਵਾਰੀ ਬਜ਼ੁਰਗ ਜਾਂਦੇ ਆਉਂਦੇ ਨੇ, ਕਈ ਵਾਰੀ ਟੈਚੀ ਨਹੀਂ ਆਇਆ ਕੋਈ ਜਾਂ ਕੋਈ ਫਲਾਈਟ ਕੈਂਸਲ ਹੋ ਗਈ, ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਜਾਈਏ। ਉੱਥੇ ਅਫਸਰ ਵੀ ਲਾਏ ਨੇ, ਗੱਡੀਆਂ ਵੀ ਉਹਨਾਂ ਕੋਲੇ ਨੇ, ਜੇ ਕੋਈ ਇਦਾਂ ਦੀ ਦਿੱਕਤ ਹੋਵੇ ਤਾਂ ਉਹ ਸਾਰਾ ਉਹਨਾਂ ਦਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜੇ ਹੋਟਲ 'ਚ ਵੀ ਲੈ ਕੇ ਜਾਣਾ ਹੋਟਲ 'ਚ ਲੈ ਜਾਂਦੇ ਨੇ, ਪੰਜਾਬ ਭਵਨ 'ਚ ਲੈ ਕੇ ਜਾਣਾ ਪੰਜਾਬ ਭਵਨ 'ਚ ਲੈ ਜਾਂਦੇ ਨੇ, ਕਿਉਂਕਿ ਸਾਡੇ ਪੰਜਾਬੀ ਐਨ ਆਰ ਆਈ ਬਹੁਤ ਸਾਰੀ ਦੁਨੀਆ 'ਚ ਹੀ ਰਹਿੰਦੇ ਨੇ, ਸੋ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ। ਨਾਲ ਇੱਕ ਹੋਰ ਐਸੀ ਪ੍ਰਾਪਤੀ ਹੈ ਜਿਹਦੇ ਵਿੱਚ ਪੰਜਾਬ ਨੇ ਆਪਣੇ ਆਪ ਨੂੰ ਪੈਰਾਂ ਸਿਰ ਕੀਤਾ। ਜਦੋਂ ਸਹੁੰ ਚੁੱਕੀ ਸੀ ਉਦੋਂ ਪੰਜਾਬ ਆਪਦੀਆਂ ਨਹਿਰਾਂ ਦਾ ਇੱਕੀ ਫੀਸਦੀ ਪਾਣੀ ਵਰਤਦਾ ਸੀ। ਅਸੀਂ ਪੁਰਾਣੀਆਂ ਨਹਿਰਾਂ ਸੋਲਾਂ ਸਤਾਰਾਂ ਸੌ ਕਿਲੋਮੀਟਰ ਪੁਰਾਣੀ ਨਹਿਰਾਂ, ਖਾਲ, ਕੱਸੀਆਂ ਜਿਹੜੇ ਗਾਇਬ ਹੀ ਹੋ ਗਏ ਸੀ, ਉਹਨਾਂ ਨੂੰ ਦੁਬਾਰੇ ਰਿਵਾਈਵ ਕੀਤਾ, ਅੰਡਰਗਰਾਉਂਡ ਪਾਈਪਾਂ ਪਾਈਆਂ ਜਿੱਥੇ ਲੋੜ ਪੈਂਦੀ ਹੈ। ਅੱਜ ਅਸੀਂ ਉਹਨੂੰ ਪਚੱਤਰ ਫੀਸਦੀ ਤੋਂ ਉੱਪਰ ਲੈ ਗਏ ਨਹਿਰੀ ਪਾਣੀ। ਔਰ ਉਹਦੇ ਨਾਲ ਇੱਕ ਤਾਂ ਉਹ ਪਾਣੀ ਦੇ ਵਿੱਚ ਮਿਨਰਲਸ ਹੁੰਦੇ ਨੇ, ਜ਼ਮੀਨ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ। ਇੱਕ ਜਿਹੜਾ ਥੱਲੇ ਪਾਣੀ ਆਪਣਾ ਖਤਮ ਹੋ ਰਿਹਾ ਧਰਤੀ ਦੇ ਥੱਲੇ, ਜਦੋਂ ਫਿਰ ਕੱਸੀ ਦਾ ਪਾਣੀ ਆ ਗਿਆ ਤਾਂ ਟਿਊਬਵੈੱਲ ਜਿਹੜਾ ਉਹ ਚਲਾਉਣ ਦੀ ਲੋੜ ਨਹੀਂ ਪੈਣੀ। ਤਾਂ ਅਸੀਂ ਲਗਾਤਾਰ ਹਰ ਰੋਜ਼ ਪੰਦਰਾਂ ਤੋਂ ਵੀਹ ਕਿਲੋਮੀਟਰ ਦੀ ਐਵਰੇਜ ਕੱਸੀਆਂ ਜਾਂ ਪਾਈਪ ਦੱਬੇ ਜਾ ਰਹੇ ਨੇ ਤੇ ਸਾਡੇ ਕੋਲੇ ਪਾਣੀ ਦੀ ਹੁਣ ਇਸ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੂਗੀ। ਤੇ ਇੱਕ ਇੱਥੇ ਪਟਿਆਲੇ ਆਇਆ ਸੀ ਮੈਂ ਕੁਝ ਦਿਨ ਪਹਿਲਾਂ ਪੰਦਰਾਂ ਜਨਵਰੀ ਨੂੰ। ਜਿਹੜਾ ਟੂਰਿਜ਼ਮ ਵਿਭਾਗ ਹੈ, ਆਪਾਂ ਨੂੰ ਉਹ ਪੰਜਾਬ ਹਜੇ ਦਿਖਾਇਆ ਹੀ ਨਹੀਂ ਗਿਆ ਜਿਹੜਾ ਬਹੁਤ ਸੋਹਣਾ ਤੇ ਬਹੁਤ ਕਮਾਲ ਦਾ ਪੰਜਾਬ ਹੈ। ਅਸੀਂ ਸੈਰ ਸਪਾਟੇ ਵਾਸਤੇ ਟੂਰਿਜ਼ਮ ਸਮਿਟ ਕਰਾਇਆ ਸੀਗਾ। ਪੰਜਾਬੀ ਸੱਭਿਆਚਾਰ ਤੇ ਵਿਰਸੇ ਨਾਲ ਪ੍ਰਫੁੱਲਤ ਕਰਨ ਲਈ ਇੱਕੀ ਮੇਲੇ ਤੇ ਤਿਉਹਾਰ ਕਰਾਏ ਨੇ। ਭਗਵਾਨ ਵਾਲਮੀਕ ਜੀ ਪੈਨੋਰਾਮਾ ਲੋਕਾਈ ਨੂੰ ਸਮਰਪਿਤ ਕੀਤਾ ਹੈ। ਪੰਜਾਬ ਦਾ ਪਹਿਲਾ ਸਰਕਾਰੀ ਪੀਪੀਪੀ ਮੋਡ 'ਚ ਰਣਵਾਸ ਹੋਟਲ ਇੱਥੇ ਕਿਲ੍ਹਾ ਮੁਬਾਰਕ 'ਚ ਬਣਾਇਆ। ਤੇ ਇਹ ਖਾਸ ਤੌਰ ਤੇ ਜੇ ਪਟਿਆਲੇ ਦੀ ਗੱਲ ਕਰਾਂ ਤਾਂ ਰਜਿੰਦਰਾ ਹਸਪਤਾਲ ਤੇ ਮਾਤਾ ਕੌਸ਼ੱਲਿਆ ਹਸਪਤਾਲ ਦੀ ਨੁਹਾਰ ਬਦਲਣ ਵਾਸਤੇ ਵਿਸ਼ੇਸ਼ ਪਹਿਲ ਕਦਮੀ ਕੀਤੀ ਹੈ ਅਸੀਂ।
ਪਿਛਲੀਆਂ ਸਰਕਾਰਾਂ ਨੇ ਰਜਿੰਦਰਾ ਹਸਪਤਾਲ ਨੂੰ ਅੱਖੋਂ ਪਰੋਖੇ ਕਰਤਾ ਸੀ। ਪੁਰਾਣੀ ਸ਼ਾਖ ਬਹਾਲ ਕਰਕੇ ਦੋ ਸੌ ਅੱਸੀ ਕਰੋੜ ਰੁਪਏ ਵਰਲਡ ਕਲਾਸ ਮਿਆਰੀ ਸਹੂਲਤਾਂ ਵਾਸਤੇ ਪ੍ਰਦਾਨ ਕੀਤੇ। ਰਜਿੰਦਰਾ ਹਸਪਤਾਲ ਵਿਖੇ ਨਵੀਂ ਪਹਿਲ ਕਦਮੀ ਕਰਦਿਆਂ ਈ ਹਸਪਤਾਲ ਸ਼ੁਰੂ ਕੀਤਾ। ਨਵੇਂ ਵਰਲਡ ਕਲਾਸ ਆਪਰੇਸ਼ਨ ਥੀਏਟਰ ਤਿਆਰ ਕੀਤੇ ਨੇ। Trauma centre, critical care centre ਇੱਥੇ ਬਣ ਰਹੇ ਨੇ, ਕੰਮ ਚੱਲ ਰਿਹਾ। ਨਰਸਿੰਗ ਹੋਸਟਲ, ਗਰਲਜ਼ ਹੋਸਟਲ ਦਾ ਨਿਰਮਾਣ ਜਿਹੜਾ ਤੇ ਬੁਆਏਜ਼ ਹੋਸਟਲ ਨੂੰ ਅਪਗ੍ਰੇਡ ਕਰਨ ਦਾ ਕੰਮ ਮੁਕੰਮਲ ਹੋ ਚੁੱਕਿਆ। ਸੋ ਸੱਤ ਹਜ਼ਾਰ ਲੋਕ ਪਟਿਆਲਾ ਵਿਖੇ ਹੀ ਯੋਗਸ਼ਾਲਾ ਦਾ ਪ੍ਰਯੋਗ ਕਰਦੇ ਆ। ਪਟਿਆਲਾ ਬਾਗਾਂ ਦਾ ਸ਼ਹਿਰ ਹੈ, ਹਰਿਆਲੀ ਵਾਲਾ ਸ਼ਹਿਰ ਹੈ। ਸੋ ਪਟਿਆਲੇ ਜ਼ਿਲ੍ਹੇ 'ਚ ਸੜਕਾਂ, ਪਾਰਕਾਂ, ਸੀਵਰੇਜ, ਸਟਰੀਟ ਲਾਈਟਾਂ ਵਾਸਤੇ ਪੰਦਰਾਂ ਕਰੋੜ ਰੁਪਏ ਦੇ ਕੰਮ, ਵਿਕਾਸ ਦੇ ਕੰਮ ਸ਼ੁਰੂ ਕਰਾਏ ਗਏ ਨੇ। ਦਸ ਸਕੂਲ ਪਟਿਆਲੇ ਜ਼ਿਲ੍ਹੇ ਦੇ ਸਕੂਲ ਆਫ ਐਮੀਨੈਂਸ ਬਣਾਏ ਗਏ ਨੇ। ਅੱਠ ਸਕੂਲ ਆਫ ਬ੍ਰਿਲੀਅੰਸ ਜਿਹੜੇ ਨੇ ਉਹ ਵੀ ਤਿਆਰ ਕੀਤੇ ਨੇ। ਸੋ ਇੱਕ ਸੌ ਸਤਵੰਜਾ ਕਰੋੜ ਰੁਪਏ ਦੀ ਲਾਗਤ ਨਾਲ ਮਿਊਨਿਸਪਲ ਲਾਇਬ੍ਰੇਰੀ ਬਣਾਈ ਹੈ। ਉਹ ਪਟਿਆਲਾ ਦੇ ਵਿੱਚ ਹੁਣੇ ਹੁਣੇ ਲੋਕਲ ਬਾਡੀ ਦੀਆਂ ਇਲੈਕਸ਼ਨਾਂ ਹੋਈਆਂ, ਮੈਂ ਬਹੁਤ ਵਧਾਈ ਦਿੰਦਾ। ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਮਿਊਨਿਸਪਲ ਕਾਰਪੋਰੇਸ਼ਨ ਬਣ ਗਈ। ਨਹੀਂ ਤਾਂ ਇੱਕ ਦੂਜੇ ਤੇ ਇਲਜ਼ਾਮ ਹੀ ਲਾਈ ਜਾਂਦੇ ਸੀ। ਉਹ ਕਹਿੰਦੇ ਸੀ ਕਾਰਪੋਰੇਸ਼ਨ ਦਾ ਕੰਮ ਹੈ ਜੀ ਇਹ, ਉਹ ਕਹਿੰਦੇ ਸੀ ਐਮਐਲਏ ਦਾ ਕੰਮ ਹੈ। ਸੋ ਇੱਕ ਦੂਜੇ ਤੇ ਜ਼ਿੰਮੇਵਾਰੀ ਸੁੱਟੀ ਜਾਂਦੇ ਸੀ। ਹੁਣ ਜਦੋਂ ਕਾਰਪੋਰੇਸ਼ਨ ਵੀ ਸਰਕਾਰ ਪੱਖੀ ਹੈ ਤੇ ਸਰਕਾਰ ਵੀ ਹੈ, ਤਾਂ ਹੁਣ ਕੰਮ ਕਰਨ 'ਚ ਦੁੱਗਣੀ ਤਿੱਗਣੀ ਤੇਜ਼ੀ ਲੈ ਕੇ ਆਉਣੀ ਪਊਗੀ ਸਾਨੂੰ। ਇੱਥੇ ਮੇਅਰ ਸਾਹਿਬ ਬੈਠੇ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਇੱਥੇ ਚੁਣੇ ਹੋਏ ਨੁਮਾਇੰਦੇ ਬੈਠੇ ਨੇ, ਕਿ ਹੁਣ ਕੋਈ ਬਹਾਨਾ ਨਹੀਂ ਚੱਲੂਗਾ। ਪੈਸਿਆਂ ਵਾਲੇ ਪਾਸਿਓਂ ਤੁਸੀਂ ਬਿਲਕੁਲ ਬੇਫਿਕਰ ਰਹੋ, ਪਰ ਸ਼ਹਿਰ ਦੇ ਵਿੱਚ ਸਫਾਈ ਦਾ, ਸ਼ਹਿਰ ਦੇ ਵਿੱਚ ਜਿੰਨਾ ਵੀ ਕੰਮ ਹੋਣ ਵਾਲਾ ਪਾਰਕਾਂ ਦਾ, ਸੀਵਰੇਜ ਦਾ, ਜਿਹੜਾ ਲੋਕਲ ਐਮਐਸਐਮਈ ਕਹਿੰਦੇ ਜਿਹਨੂੰ, ਉਹ ਵੀ ਪੰਜਾਬ ਦੀ ਜਾਨ ਹੈ। ਖਾਸ ਤੌਰ ਤੇ ਲੁਧਿਆਣਾ, ਜਲੰਧਰ ਸਪੋਰਟਸ ਦਾ ਹੈ, ਟੈਕਸਟਾਈਲ ਦਾ ਅੰਮ੍ਰਿਤਸਰ ਹੈ। ਤੇ ਦੋ ਲੱਖ ਅਠਾਨਵੇਂ ਹਜ਼ਾਰ ਐਮਐਸਐਮਈ ਜਿਹੜੇ ਰਜਿਸਟਰ ਹੋਏ ਨੇ, ਜਿਹੜੇ ਕਿ ਨਾਰਥ ਇੰਡੀਆ ਦੇ ਵਿੱਚੋਂ ਪਹਿਲੇ ਨੰਬਰ ਤੇ ਪੰਜਾਬ ਇਹਦੇ ਵਿੱਚ ਆਇਆ ਹੈ। ਸੋ ਬਿਜਲੀ ਦੇ ਵਿੱਚ ਕਹੀਏ ਤਾਂ ਵਾਅਦਾ ਕੀਤਾ ਸੀ ਤਾਂ ਤਿੰਨ ਤਿੰਨ ਸੌ ਯੂਨਿਟ ਪਰ ਮੰਥ ਫ੍ਰੀ ਚੱਲ ਰਿਹਾ ਹੈ। ਛੇ ਸੌ ਯੂਨਿਟ ਦਾ ਸਾਈਕਲ ਹੈ, ਦੋ ਮਹੀਨੇ ਬਾਅਦ ਬਿੱਲ ਆਉਂਦਾ। ਲਗਭਗ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਫੈਸਲਾ ਲੈ ਲਿਆ ਜਿਹਦੇ ਨਾਲ ਬਿਜਲੀ ਬੋਰਡ ਘਾਟੇ ਚਲਾ ਗਿਆ। ਪੀਐਸਪੀਸੀਐਲ ਦੀ ਜਿਹੜੀ ਘਰੇਲੂ ਤੇ ਖੇਤ ਖੇਤਾਂ ਵਾਲੀ ਜਿਹੜੀ ਬਿਜਲੀ ਦੀ ਸਬਸਿਡੀ ਹੈ, ਉਹ ਵੀ ਟਾਈਮ ਸਿਰ ਦਿੰਨੇ ਆ। ਤੇ ਨਾਲ ਨਾਲ ਇੱਕ ਹੋਰ ਉਲਟੀ ਗੰਗਾ ਬਹਾਈ, ਜਿਹੜੀ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ, ਕਿ ਜੀਵੀਕੇ ਕੰਪਨੀ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ ਪੰਜ ਸੌ ਚਾਲੀ ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ ਪੰਜ ਸੌ ਚਾਲੀ ਮੈਗਾਵਾਟ ਦਾ। ਆਮ ਤੌਰ ਤੇ ਤੁਸੀਂ ਦੇਖਦੇ ਹੋਵੋਗੇ, ਸਰਕਾਰਾਂ ਬਣਨ ਤੋਂ ਬਾਅਦ ਆਪਣੇ ਦੋਸਤਾਂ ਮਿੱਤਰਾਂ ਨੂੰ ਸਰਕਾਰੀ ਜਿਹੜੀਆਂ ਬਿਲਡਿੰਗਾਂ ਨੇ, ਸੰਸਥਾਵਾਂ ਨੇ, ਉਹ ਕੌਡੀਆਂ ਦੇ ਭਾਅ ਵੇਚ ਦਿੱਤੀਆਂ ਜਾਂਦੀਆਂ, ਪਰ ਅਸੀਂ ਖਰੀਦਿਆ। ਸੋ ਪਛਵਾੜਾ ਜਿਹੜਾ ਝਾਰਖੰਡ ਦੇ ਵਿੱਚ ਕੋਲੇ ਦੀ ਖਾਨ ਹੈ, ਬੰਦ ਪਈ ਸੀ, ਉਹਨੂੰ ਚਲਾਇਆ। ਉਹਦੇ ਚਲਾਉਣ ਨਾਲ ਹਜ਼ਾਰ ਕਰੋੜ ਰੁਪਈਆ ਬਾਹਰੋਂ ਕੋਲਾ ਜਿਹੜਾ ਮਹਿੰਗਾ ਮਿਲਦਾ ਸੀ, ਉਹਦਾ ਬਚ ਗਿਆ ਜੀ। ਸੋ ਇਸ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਆ ਕਿ ਢਿੱਡ ਬੰਨ ਬੰਨ ਕੇ ਗੁਜ਼ਾਰਾ ਜਿਵੇਂ ਕੋਈ ਲਾਣੇਦਾਰ ਕਰਦਾ ਘਰ ਦਾ, ਕਿਤੋਂ ਵੀ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ, ਅਸੀਂ ਉਸ ਹਿਸਾਬ ਤੇ ਪੰਜਾਬੀਆਂ ਦੇ ਪੈਸੇ ਨੂੰ ਉਸ ਤਰੀਕੇ ਨਾਲ ਵਰਤ ਰਹੇ ਹਾਂ ਕਿ ਉਹ ਉਹ ਖਜ਼ਾਨੇ 'ਚ ਵੀ ਰਵੇ ਤੇ ਲੋਕਾਂ ਨੂੰ ਵੀ ਸਹੂਲਤਾਂ ਉਹਦੀਆਂ ਮਿਲਦੀਆਂ ਰਹਿਣ। ਤੇ ਇੱਕ ਨਵੀਂ ਹੋਰ ਚੀਜ਼ ਹੋਈ ਦੇਸ਼ ਦੇ ਵਿੱਚ, ਐਸਐਸਐਫ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖਿਆ ਹੋਣੀਆਂ ਗੱਡੀਆਂ ਬਾਹਰ, ਤੁਸੀਂ ਜਾਂਦੇ ਹੋਵੋਗੇ ਕਿਤੇ ਤਾਂ ਬੜੀਆਂ ਸ਼ਾਨਦਾਰ ਗੱਡੀਆਂ ਉਹਨਾਂ ਕੋਲੇ, ਮੁੰਡੇ ਕੁੜੀਆਂ ਖੜੇ ਨੇ, ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ ਉਹਨਾਂ ਕੋਲੇ।